ਇਹ ਨਾ ਅਸੀਂ ਮੈਂ ਜਿਹੜੀ ਰੁੱਖ ਸੜੇ ਨੇ ਇੰਨੇ ਇਹਨਾਂ ਨਾਲ ਇਹ ਇੱਥੇ ਉਹਨਾਂ ਬਾਰੇ ਮੇਰੀ ਜਿਹੜੀ ਡਿਸਕਸ ਹੋਈ ਹੈ ਤੇ ਪਿੰਡ ਠੱਠੇ ਆ। ਜਦੋਂ ਮੈਂ ਆਇਆ ਤੇ ਇਹਨਾਂ ਨੇ ਨਾ ਇੱਥੇ ਇੱਕ ਪ੍ਰੋਗਰਾਮ ਵੀ ਕੀਤਾ ਜਿੱਥੇ ਕਿ ਛਿਆਹਠ ਗਰੀਬ ਪਰਿਵਾਰਾਂ ਨੂੰ ਇਹ ਮਕਾਨ ਦੇ ਰਹੇ ਆ। ਇਹ ਬਾਬਾ ਜੀ ਨੇ ਇਹਨਾਂ ਦੀ ਕਿਰਪਾ ਦੇ ਨਾਲ ਇਹ ਸਾਰੇ ਵੀਰ ਜਿਹੜੇ ਆ ਇਹ ਇਹ ਗਰੀਬ ਪਰਿਵਾਰਾਂ ਨੂੰ ਨਾ ਪੰਜ ਪੰਜ ਮਰਲੇ ਦੇ ਪਲਾਟ ਜਿਹੜੇ ਆ ਇੱਥੇ ਕੱਟ ਕੇ ਦੇਣ ਲੱਗੇ ਆ। ਔਰ ਇਹ ਕਿਸਾਨ ਜਥੇਬੰਦੀਆਂ ਵੀ ਇਹਨਾਂ ਦਾ ਪੂਰਾ ਸਾਥ ਦੇ ਰਹੀਆਂ। ਇਹ ਛੋਟੇ ਜਿਹੇ ਪ੍ਰੋਗਰਾਮ ਦਾ ਦਾ ਇਹ ਜਿਹੜਾ ਇੱਥੇ ਆਰਗੇਨਾਈਜ਼ ਹੋਣਾ ਥੋੜੀ ਦੇਰ ਤੱਕ ਇਹ, ਤੇ ਇਹਨਾਂ ਨੇ ਵੀ ਆਪਣੀ ਚਿੰਤਾ ਜ਼ਾਹਿਰ ਕੀਤੀ ਹੈ ਇਸ ਜਿਹੜੀ ਅੱਗ ਲਾ ਰਹੇ ਨੇ ਨਾੜ ਦਰਖਤਾਂ ਬਾਰੇ ਦੱਸਣਗੇ।
ਅੱਜ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜਿੱਥੇ ਤੁਸੀਂ ਆਏ ਸਾਲ ਹੀ ਨਾੜ ਨੂੰ ਜਾਂ ਆਪਣੀ ਪੈਲੀ ਨੂੰ ਕੱਖ ਕਾਨ ਨੂੰ ਅੱਗ ਲਾ ਕੇ ਸਫਾਈ ਕਰਦੇ ਜੇ, ਪਰ ਸਰਕਾਰ ਨੂੰ ਵੀ ਇਹਦੇ ਵਿੱਚ ਹੱਥ ਵਧਾਉਣਾ ਚਾਹੀਦਾ ਤੇ ਕਿਸਾਨਾਂ ਨੂੰ ਵੀ ਕੁਝ ਨਾ ਕੁਝ ਸਰਕਾਰ ਦਾ ਸਾਥ ਦੇਣਾ ਚਾਹੀਦਾ। ਜਦੋਂ ਆਪਾਂ ਪੈਲੀ ਦੇ ਵਿੱਚ ਨਾੜ ਸਾੜਨ ਵਾਸਤੇ ਅੱਗ ਲਾਉਂਦੇ ਆ, ਨਾਲ ਨਾਲ ਲੱਗੇ ਜਿਹੜੇ ਰੁੱਖ ਆ ਉਹਨਾਂ ਦਾ ਵੀ ਬੁਰਾ ਹਾਲ ਹੋ ਜਾਂਦਾ, ਰੁੱਖ ਸੜ ਜਾਂਦੇ ਆ। ਜਿੱਥੇ ਸਾਨੂੰ ਆਕਸੀਜਨ ਦੀ ਅੱਜ ਲੋੜ ਆ, ਜਿੱਥੇ ਸਾਹ ਘੁੱਟੇ ਜਾ ਰਹੇ ਆ, ਬਹੁਤ ਜ਼ਿਆਦਾ ਸਾਨੂੰ ਇਹ ਆਉਣ ਵਾਲੇ ਸਮੇਂ 'ਚ ਘਾਟ ਮਿਲੂਗੀ। ਜਿੱਥੇ ਰੁੱਖ ਸੜਦੇ ਉੱਥੇ ਜਦੋਂ ਰਾਹੀ ਜਾਂਦੇ ਨੇ, ਕੋਈ ਵਹੀਕਲ ਆਪਣੇ ਤੇ ਗੱਡੀ ਤੇ ਜਾਣ ਡਿਆ, ਜਦੋਂ ਧੂੰਆਂ ਵੱਜਦਾ ਹੈ ਅਗਲੇ ਬੰਨੇ ਜਦੋਂ ਨਹੀਂ ਕੁਝ ਦੀਦਾ, ਐਡਾ ਭਿਆਨਕ ਐਕਸੀਡੈਂਟ ਹੁੰਦਾ ਵੀ ਉਹ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਆ ਜਦੋਂ ਅਗਲੇ ਬੰਨੇ ਨਹੀਂ ਦੀਦਾ। ਅਸੀਂ ਸਰਕਾਰ ਨੂੰ ਕਹਿੰਦੇ ਹਾਂ, ਕਿਸਾਨ ਭਰਾਵਾਂ ਨੂੰ ਕਹਿੰਦੇ ਹਾਂ ਕਿ ਇਹਨੂੰ ਆਪਣਾ ਅੱਗ ਲਾਉਣ ਤੋਂ ਬਿਨਾਂ ਕੋਈ ਸਰਕਾਰ ਵੀ ਕੋਈ ਨਾ ਕੋਈ ਸੋਚੇ ਤੇ ਕਿਸਾਨ ਭਰਾ ਵੀ ਇਹਦਾ ਕੁਝ ਨਾ ਕੁਝ ਸੋਚੇ। ਜਿਹੜਾ ਰੁੱਖਾਂ ਦਾ ਨੁਕਸਾਨ ਹੋਣ ਡਿਆ ਹੈ ਜਾਂ ਰਾਹਗੀਰਾਂ ਦਾ ਨੁਕਸਾਨ ਹੋਣ ਡਿਆ ਹੈ, ਇਹ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਇਹ ਬਾਬਾ ਜੀ ਵੀ ਆਪਣੇ ਕੋਈ ਦੱਸਣਗੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਮਹਾਂਪੁਰਖ ਬਾਬਾ ਰਾਜਾ ਸਿੰਘ ਜੀ ਨੇ ਭਜਨ ਕੀਤਾ ਆ, ਸਹੀ ਭਜਨ ਕੀਤਾ ਹੈ। ਸਾਰਿਆਂ ਦਾ ਫਰਜ਼ ਬਣਦਾ ਵੀ ਜੇ ਦਰਖਤਾਂ ਨੂੰ ਬਚਾਈਏ, ਪਾਣੀ ਨਹੀਂ ਪਾ ਸਕਦੇ, ਦਰਖਤਾਂ ਨੂੰ ਬਚਾ ਸਕਦੇ ਆਪਾਂ, ਬਚਾਈਏ ਇਹਨੂੰ। ਅੱਗ ਲਾਉਣ ਤੋਂ ਪਹਿਲਾਂ ਪਹਿਲਾਂ ਲਾਗ ਲਾ ਕੇ ਦੋ ਚਾਰ ਟਰੈਕਟਰ ਦਾ ਫਾੜ ਲੱਗ ਜਾਣ ਤੇ ਉਹ ਅੱਗ ਜਿਹੜੇ ਨਾ ਦਰਖਤਾਂ ਨੂੰ ਲੱਗੇ। ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਕਿਰਪਾ ਇਹ ਦਰਖਤ ਬਚਾਓ ਰਲ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਬਾਬਾ ਜੀ ਹੋਰੀ ਆਂਹਦੇ ਨੇ ਵੀ ਰੁੱਖਾਂ ਨੂੰ ਅੱਗ ਨਹੀਂ ਲੱਗਣੀ ਚਾਹੀਦੀ, ਨਾੜ ਨਹੀਂ ਸਾੜਨਾ ਚਾਹੀਦਾ ਤੇ ਰੁੱਖ ਵੀ ਜਦੋਂ ਲੋਕ ਲੰਘਦੇ ਨੇ ਨੁਕਸਾਨ ਹੁੰਦਾ ਬੜਾ ਜ਼ਿਆਦਾ। ਪਿਛਲੇ ਸਾਲ ਇੱਥੇ ਬੰਦਾ ਇੱਕ ਸੜ ਕੇ ਮਰ ਗਿਆ ਸੀ, ਖੋਲਾ ਜਿਹਾ, ਉਹਦਾ ਬੜਾ ਨੁਕਸਾਨ ਹੋਇਆ, ਉਹ ਅਜੇ ਤੱਕ ਕੇਸ ਉਹਨਾਂ ਦਾ ਚੱਲਣ ਡਿਆ। ਤੇ ਇਹ ਮਾੜੀ ਗੱਲ ਹੈ, ਚਲੋ ਬਚਾਅ ਕਰਨਾ ਚਾਹੀਦਾ ਜਿੰਨਾ ਵੀ ਹੋ ਜੇ। ਕਈਆਂ ਦੀਆਂ ਤੂੜੀਆਂ ਵੀ ਲਾਗੋਂ ਸੜ ਜਾਂਦੀਆਂ ਨੇ, ਕਈਆਂ ਦੀਆਂ ਬਣਾਉਣ ਵਾਲੀਆਂ ਹੁੰਦੀਆਂ, ਕਈਆਂ ਦੀਆਂ ਬਣੀਆਂ, ਜਿਨ੍ਹਾਂ ਦੀਆਂ ਬਣਾ ਲਈਆਂ ਉਹਨਾਂ ਦਾ ਫਾਇਦਾ ਹੋ ਗਿਆ, ਜਿਨ੍ਹਾਂ ਦੀਆਂ ਨਹੀਂ ਬਣੀਆਂ ਉਹਨਾਂ ਦਾ ਵੀ ਨੁਕਸਾਨ ਮਹਾਰਾਜ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋ ਇਹਨਾਂ ਬ- ਬਾਬਾ ਜੀ ਨੇ ਜਿਹੜੀ ਇੱਥੇ ਸਭ ਨੇ ਇਹੀ ਚਿੰਤਾ ਜ਼ਾਹਿਰ ਕੀਤੀ ਹੈ, ਦੱਸਿਆ ਹੈ ਕਿ ਇਹ ਰੁੱਖਾਂ ਨੂੰ ਬਚਾਉਣਾ ਚਾਹੀਦਾ ਹੈ। ਤੇ ਪਲੱਸ ਇਹਨਾਂ ਨੇ ਇਹ ਵੀ ਕਿਹਾ ਕਿ ਜੇ ਕੋਈ ਜਿਹੜਾ ਸਾਡਾ ਜੇ ਉਹ ਹੱਲ ਨਹੀਂ ਆ ਤਾਂ ਉਹ ਲਗਭਗ ਜਿਹੜੇ ਦਰਖਤਾਂ ਤੋਂ ਕੋਈ ਪੰਦਰਾਂ ਵੀਹ ਫੁੱਟ ਜਾਂ ਤੀਹ ਫੁੱਟ ਜਿਹੜਾ ਆ ਉਹ ਉਹਨੂੰ ਵਾਹ ਦੇਣ ਤਾਂ ਕਿ ਦਰਖਤਾਂ ਤੱਕ ਅੱਗ ਨਾ ਪਹੁੰਚ ਸਕੇ।
ਹਾਂ, ਵਾਇਆ ਵਾਇਆ ਜਾਵੇ।
ਦੂਸਰਾ ਇਹਨਾਂ ਨੇ ਕਿਹਾ ਕਿ ਸਰਕਾਰਾਂ ਨੂੰ ਇਹਦਾ ਕੋਈ ਹੱਲ ਕੱਢਣਾ ਚਾਹੀਦਾ ਆ, ਤਾਂ ਹੀ ਇਹਨੂੰ ਇਹ ਜਿਹੜੀ ਹੈ ਰੋਕਥਾਮ ਹੋਏਗੀ। ਤੇ ਇਹਨਾਂ ਦਾ ਇਹ ਵੀ ਮੰਨਣਾ ਹੈ ਕਿ ਜਦੋਂ ਇਹ ਇਹ ਅੱਗ ਲਾਉਂਦੇ ਆ ਨਾੜ ਨੂੰ, ਤੇ ਜਿਹੜੀ ਉਪਜ ਧਰਤੀ ਦੀ ਜਿਹੜੀ ਫਟੇ ਫਰਟਾਈਲ ਹੁੰਦੀ ਆ, ਉਹਦੀ ਪਹਿਲੀ ਉੱਪਰਲੀ ਮਿੱਟੀ, ਉਹ ਵੀ ਸੜ ਜਾਂਦੀ ਆ, ਉਹਦਾ ਉਪਜਾਊਪਨ ਘਟਦਾ ਏ। ਇਹ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ। ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਸੁਰੇਸ਼ ਪੁੰਜ, ਅੰਮ੍ਰਿਤਸਰ।